ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੁਰਾਣੇ ਜ਼ਮਾਨੇ ਦੀ ਗੱਲ ਹੈ। ਇੱਕ ਨਗਰ ਦੇ ਵਿੱਚ ਮਾਂ ਪੁੱਤਰ ਰਹਿੰਦੇ ਸਨ। ਇਹ ਬਹੁਤ ਹੀ ਗਰੀਬ ਸਨ। ਇਹਨਾਂ ਦੇ ਕੋਲ ਇੱਕ ਸਧਾਰਨ ਜਿਹਾ ਕਿੱਤਾ ਸੀ ਤੇ ਇਸ ਕਿੱਤੇ ਦੀ ਸਹਾਇਤਾ ਦੇ ਨਾਲ ਬੜੀ ਮੁਸ਼ਕਲ ਦੇ ਨਾਲ ਇਹਨਾਂ ਦਾ ਗੁਜ਼ਰ ਬਸਰ ਚੱਲਦਾ ਸੀ। ਜਿਸ ਦਿਨ ਇਹਨਾਂ ਦਾ ਸਮਾਨ ਨਹੀਂ ਸੀ ਵਿਕਦਾ, ਉਸ ਦਿਨ ਇਹਨਾਂ ਨੂੰ ਢਿੱਡੋਂ ਭੁੱਖੇ ਸੌਣਾ ਪੈਂਦਾ ਸੀ। ਸੰਗਤ ਜੀ, ਕਹਿਣ ਤੋਂ ਭਾਵ ਇਹ ਕਿ ਇਹਨਾਂ ਦੇ ਕੋਲ ਜਿਹੜਾ ਆਸਰਾ ਸੀ, ਉਸ ਤੋਂ ਸਿਰਫ ਇੰਨੀ ਕਮਾਈ ਹੁੰਦੀ ਸੀ ਕਿ ਸਿਰਫ ਇੱਕ ਦਿਨ ਦਾ ਰਾਸ਼ਨ ਪਾਣੀ ਹੀ ਜੁੜਦਾ ਸੀ। ਇਹ ਮਾਂ ਪੁੱਤਰ ਘੜੇ ਬਣਾ ਕੇ ਵੇਚਿਆ ਕਰਦੇ ਸਨ। ਇਸ ਮੁੰਡੇ ਦੀ ਜ਼ਿੰਮੇਵਾਰੀ ਇਹ ਹੁੰਦੀ ਸੀ ਕਿ ਉਸ ਨੇ ਖੇਤ ਵਿੱਚ ਜਾ ਕੇ ਉਥੋਂ ਮਿੱਟੀ ਪੁੱਟ ਕੇ ਲਿਆਉਣੀ ਤੇ ਮਾਂ ਘੜੇ ਬਣਾਉਣ ਦਾ ਕੰਮ ਕਰਦੀ ਸੀ। ਮਾਂ ਘੜੇ ਬਣਾਉਂਦੀ ਸੀ ਤੇ ਮੁੰਡਾ ਬਣੇ ਹੋਏ ਘੜਿਆਂ ਨੂੰ ਬਾਜ਼ਾਰਾਂ ਦੇ ਵਿੱਚ ਜਾ ਕੇ ਵੇਚ ਕੇ ਆਉਂਦਾ ਸੀ। ਹਰ ਵਾਰ ਇਸ ਨੂੰ ਇਹ ਲੱਗਿਆ ਕਰਦਾ ਕਿ ਸ਼ਾਇਦ ਅੱਜ ਨਹੀਂ ਤਾਂ ਕੱਲ੍ਹ ਚੰਗੀ ਕੀਮਤ ਮਿਲ ਜਾਵੇਗੀ, ਚਾਰ ਪੈਸੇ ਜੋੜ ਲਵਾਂਗੇ। ਕਦੇ ਇਹੋ ਜਿਹਾ ਦਿਨ ਵੀ ਸਾਡੇ ਤੇ ਆਵੇਗਾ ਕਿ ਸਾਡੇ ਘਰ ਵਿੱਚ ਸੱਤ ਦਿਨ ਦਾ ਰਾਸ਼ਨ ਪਿਆ ਹੋਇਆ ਕਰੇਗਾ, ਪਰ ਕਦੇ ਵੀ ਬਾਜ਼ਾਰ ਦੇ ਵਿੱਚ ਜਾ ਕੇ ਇਸ ਨੂੰ ਉਹ ਕੀਮਤ ਨਹੀਂ ਸੀ ਮਿਲੀ। ਹਮੇਸ਼ਾ ਇਸ ਨੂੰ ਔਣੇ ਭਾਣੇ ਭਾਅ ਦੇ ਵਿੱਚ ਹੀ ਆਪਣਾ ਸਮਾਨ ਵੇਚਣਾ ਪੈਂਦਾ ਸੀ। ਸਮਾਂ ਇਸੇ ਤਰੀਕੇ ਦੇ ਨਾਲ ਸੰਗਤ ਜੀ ਬੀਤਦਾ ਰਿਹਾ। ਇਸ ਨੂੰ ਬਹੁਤ ਦੁੱਖ ਸੀ ਕਿ ਜੇ ਆਹੀ ਸਾਰਾ ਕੁਝ ਕਰਦਾ ਰਿਹਾ ਤਾਂ ਕਿਤੇ ਇਹ ਤਾਂ ਨਹੀਂ ਕਿ ਮੇਰੀ ਬਜ਼ੁਰਗ ਮਾਤਾ ਨੂੰ ਸਾਰੀ ਉਮਰ ਹੀ ਕੰਮ ਕਰਨਾ ਪਵੇ, ਕਿਤੇ ਇਹ ਨਾ ਹੋਵੇ ਕਿ ਮੇਰੇ ਨਾਲ ਕੋਈ ਵਿਆਹ ਕਰਵਾਉਣ ਦੇ ਲਈ ਰਾਜ਼ੀ ਨਾ ਹੋਵੇ, ਕਿਉਂਕਿ ਵਿਆਹ ਕਰਵਾਉਣ ਦੇ ਲਈ ਚੰਗਾ ਘਰ-ਬਾਰ ਵੀ ਚਾਹੀਦਾ ਹੈ, ਜੇਬ ਦੇ ਵਿੱਚ ਚਾਰ ਪੈਸੇ ਵੀ ਚਾਹੀਦੇ ਹਨ। ਇਸ ਨੇ ਕੰਮਕਾਰ ਵੀ ਕਰਿਆ ਕਰਨਾ, ਪਰ ਕੰਮਕਾਰ ਦੇ ਨਾਲ-ਨਾਲ ਇਸ ਦੇ ਮਨ ਤੇ ਬਹੁਤ ਹੀ ਸਾਰੀਆਂ ਚਿੰਤਾਵਾਂ ਰਹਿੰਦੀਆਂ ਸਨ। ਇਸੇ ਤਰੀਕੇ ਦੇ ਨਾਲ ਉਸ ਬਜ਼ੁਰਗ ਮਾਈ ਦੇ ਮਨ ਨੂੰ ਹਮੇਸ਼ਾ ਚਿੰਤਾਵਾਂ ਨੇ ਘੇਰਿਆ ਹੁੰਦਾ ਸੀ ਕਿ ਬੱਚਾ ਕੰਮ ਵੀ ਕਰ ਰਿਹਾ, ਮਿਹਨਤ ਵੀ ਕਰ ਰਿਹਾ, ਪਰ ਮਿਹਨਤ ਦਾ ਫਲ ਨਹੀਂ ਇਸ ਨੂੰ ਮਿਲਦਾ। ਅੱਜ ਕੱਲ੍ਹ ਵੀ ਇਸ ਤਰੀਕੇ ਦੇ ਨਾਲ ਹੁੰਦਾ ਹੈ ਕਿ ਮਿਹਨਤ ਬਹੁਤ ਕਰਦੇ ਹਾਂ, ਪਰ ਜਦੋਂ ਸਾਡਾ ਮਨ ਭਾਉਂਦਾ ਨਤੀਜਾ ਨਹੀਂ ਆਉਂਦਾ, ਮਿਹਨਤ ਤੋਂ ਸਾਨੂੰ ਸਿੱਟਾ ਨਹੀਂ ਮਿਲਦਾ ਤੇ ਜਿਸ ਦੀ ਅਸੀਂ ਆਸ ਰੱਖੀ ਬੈਠੇ ਹੁੰਦੇ ਹਾਂ, ਤਾਂ ਫਿਰ ਦਿਲ ਦੁਖਦਾ ਹੈ। ਇੱਕ ਦਾ ਨਹੀਂ ਬਲਕਿ ਪੂਰੇ ਪਰਿਵਾਰ ਦਾ ਦਿਲ ਦੁਖਦਾ ਹੈ। ਹੁਣ ਇਹ ਪਰਿਵਾਰ ਵੀ ਇਸੇ ਤਰੀਕੇ ਦੀ ਸੱਸੋ ਪੰਛੀ ਦੇ ਵਿੱਚ ਕਸ਼ਮਕਸ਼ ਦੇ ਵਿੱਚ ਨਿਕਲ ਨਹੀਂ ਸੀ ਰਿਹਾ। ਸਮਾਂ ਬੀਤਦਾ ਗਿਆ, ਚਿੰਤਾਵਾਂ ਦੇ ਬੱਦਲ ਹੋਰ ਗਹਿਰੇ ਹੁੰਦੇ ਗਏ। ਇੱਕ ਦਿਨ ਇਹ ਬਜ਼ੁਰਗ ਮਾਈ ਨੇ ਦੇਖਿਆ ਕਿ ਗੁਆਂਢ ਦੇ ਵਿੱਚ ਇੱਕ ਬਹੁਤ ਹੀ ਸੁਸ਼ੀਲ ਕੰਨਿਆ ਨਗਰ ਦੇ ਕਾਫੀ ਸਾਰੇ ਬੱਚਿਆਂ ਨੂੰ ਪੜ੍ਹਾਉਂਦੀ ਹੈ। ਇਹ ਪੇਸ਼ੇ ਦੇ ਵਜੋਂ ਕੋਈ ਅਧਿਆਪਕਾ ਨਹੀਂ ਲੱਗਦੀ, ਇਹ ਤਾਂ ਇਸ ਤਰ੍ਹਾਂ ਜਾਪਦਾ ਹੈ ਕਿ ਸ਼ੌਂਕ ਦੇ ਨਾਲ ਬੱਚਿਆਂ ਨੂੰ ਪੜ੍ਹਾਉਂਦੀ ਹੈ। ਇਹ ਚਾਹੁੰਦੀ ਹੈ ਕਿ ਨਗਰ ਦਾ ਭਲਾ ਹੋਵੇ, ਸਾਰੇ ਪੜ੍ਹੇ ਲਿਖੇ ਹੋਣ। ਇਸ ਨੇ ਉਸ ਦੀ ਆਵਾਜ਼ ਸੁਣਿਆ ਕਰਨੀ।
ਜਦੋਂ ਉਹ ਗੱਲਬਾਤ ਕਰਦਿਆਂ ਬੱਚਿਆਂ ਨੂੰ ਪੜ੍ਹਾਇਆ ਕਰਦੀ ਤੇ ਇਸ ਨੂੰ ਬਹੁਤ ਚੰਗੀ ਲੱਗਦੀ। ਉਸ ਦਾ ਇਸ ਨੇ ਸੁਭਾਅ ਦੇਖਿਆ ਤੇ ਉਸ ਦਾ ਰਹਿਣ ਸਹਿਣ ਦਾ ਢੰਗ ਦੇਖਿਆ। ਇਸ ਨੂੰ ਲੱਗਿਆ ਕਿ ਇਹ ਬਹੁਤ ਹੀ ਸਿਆਣੀ ਕੰਨਿਆ ਹੈ ਤੇ ਇਸ ਮਾਤਾ ਨੇ ਮਨ ਹੀ ਮਨ ਦੇ ਵਿੱਚ ਇਹ ਸੁਪਨਾ ਲੈ ਲਿਆ ਕਿ ਜਿਹੜੀ ਕਿਸੇ ਹੋਰ ਨਗਰ ਤੋਂ ਇਸ ਨਗਰ ਬੱਚਿਆਂ ਨੂੰ ਪੜ੍ਹਾਉਣ ਆਉਂਦੀ ਹੈ, ਇਸ ਦੇ ਨਾਲ ਜੇ ਮੇਰੇ ਪੁੱਤਰ ਦਾ ਵਿਆਹ ਹੋ ਜਾਵੇ ਤਾਂ ਕਿੰਨਾ ਚੰਗਾ ਹੋਵੇਗਾ। ਬਜ਼ੁਰਗ ਮਾਈ ਨੇ ਉਸ ਕੰਨਿਆ ਦੇ ਨਾਲ ਨੇੜਤਾ ਕੀਤੀ। ਉਹ ਵੀ ਬਜ਼ੁਰਗ ਮਾਈ ਦੀ ਮਦਦ ਕਰਿਆ ਕਰਦੀ, ਉਸ ਦਾ ਹਾਲ ਚਾਲ ਪੁੱਛਿਆ ਕਰਦੀ, ਉਸ ਦੇ ਕੋਲ ਬੈਠਿਆ ਕਰਦੀ। ਦੋ ਚਾਰ ਦਿਨ ਉਸ ਨੂੰ ਮਿਲ ਕੇ ਤਾਂ ਬਜ਼ੁਰਗ ਮਾਈ ਨੇ ਪੁੱਛਿਆ ਕਿ ਪੁੱਤਰ, ਤੇਰਾ ਘਰ ਕਿੱਥੇ ਹੈ, ਤੇਰਾ ਨਗਰ ਕਿੱਥੇ ਹੈ? ਉਸ ਨੇ ਸਾਰੀ ਗੱਲਬਾਤ ਦੱਸੀ। ਬਜ਼ੁਰਗ ਮਾਈ ਨੇ ਉਹਦੇ ਨਾਲ ਆਪਣੇ ਮਨ ਦਾ ਕੋਈ ਵੀ ਵਲਵਲਾ ਨਹੀਂ ਸਾਂਝਾ ਕੀਤਾ, ਪਰ ਥੋੜ੍ਹੇ ਕੁ ਦਿਨਾਂ ਬਾਅਦ, ਇੱਕ ਹਫ਼ਤੇ ਕੁ ਬਾਅਦ ਉਸ ਨੇ ਆਪਣੇ ਪੁੱਤਰ ਨੂੰ ਨਾਲ ਲਿਆ ਤੇ ਉਸ ਨਗਰ ਚਲੀ ਗਈ। ਉਸ ਨਗਰ ਜਾ ਕੇ ਉਸ ਘਰ ਦਾ ਪਤਾ ਕਰਕੇ ਪੁੱਛਦੀ ਪੁਛਾਉਂਦੀ ਉੱਥੇ ਪਹੁੰਚ ਗਈ। ਇਹ ਦਰਅਸਲ ਆਪਣੇ ਬੱਚੇ ਲਈ ਉਹਨਾਂ ਦੇ ਪਰਿਵਾਰ ਤੋਂ ਉਹਨਾਂ ਦੀ ਬੇਟੀ ਦਾ ਹੱਥ ਮੰਗਣ ਗਈ ਸੀ, ਪਰ ਜਦੋਂ ਜਾ ਕੇ ਉੱਥੇ ਘਰ ਦੇਖਿਆ, ਉੱਥੇ ਤਾਂ ਮਹਿਲ ਖੜਾ ਹੋਇਆ ਸੀ। ਉਸ ਲੜਕੀ ਦਾ ਬਾਪ ਇਸ ਨਗਰ ਦਾ ਬਹੁਤ ਵੱਡਾ ਸੇਠ ਸ਼ਾਹੂਕਾਰ ਸੀ। ਉਸਦੇ ਕੋਲ ਅਥਾਹ ਧਨ ਦੌਲਤ ਸੀ। ਉੱਥੇ ਜਾ ਕੇ ਸਲਾਮ ਦੁਆ ਕੀਤੀ। ਮਾਤਾ ਨੇ ਸਾਰੀ ਗੱਲ ਜੋ ਉਸਦੇ ਦਿਮਾਗ ਦੇ ਵਿੱਚ ਸੀ, ਮਨ ਦੇ ਵਿੱਚ ਸੀ, ਉਹ ਉਹਨਾਂ ਦੇ ਨਾਲ ਸਾਂਝੀ ਕਰ ਦਿੱਤੀ। ਕੁੜੀ ਦੇ ਬਾਪ ਦੇ ਨਾਲ ਸਾਰੀ ਉਸਨੇ ਆਪਣੀ ਜੋ ਮਨ ਦੀ ਇੱਛਾ ਸੀ ਉਹ ਜਤਾ ਦਿੱਤੀ। ਕੁੜੀ ਦੇ ਬਾਪ ਨੇ ਮੁੰਡੇ ਨੂੰ ਪੁੱਛਿਆ ਕਿ ਕਾਕਾ ਜੀ, ਕੀ ਕੰਮ ਕਰਦੇ ਹੋ? ਮੁੰਡੇ ਨੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਮਿਹਨਤ ਕਰਦਾ ਹਾਂ, ਇੱਕ ਮਹੀਨੇ ਦੇ ਵਿੱਚ ਕਿੰਨਾ ਮੁਨਾਫਾ ਹੋ ਜਾਂਦਾ ਹੈ। ਹੁਣ ਇਸ ਤੋਂ ਬਾਅਦ ਮੁੰਡੇ ਨੇ ਨਿਰਉੱਤਰ ਸੀ ਤੇ ਮੁਨਾਫਾ ਇਹ ਤਾਂ ਸ਼ਬਦ ਹੀ ਪਹਿਲੀ ਵਾਰ ਸੁਣਿਆ। ਮੁਨਾਫੇ ਵਾਲੀ ਕਿਹੜੀ ਗੱਲ, ਦਿਮਾਗ ਦੇ ਵਿੱਚ ਚਰਚਾ ਕਰ ਰਿਹਾ ਕਿ ਇਸ ਨੂੰ ਕੀ ਉੱਤਰ ਦਿਆਂ। ਕਹਿਣ ਲੱਗਾ, ਜੀ ਕਦੇ ਕਦਾਈ ਇੱਕ ਸਿੱਕਾ, ਬਹੁਤੀ ਵਾਰੀ ਸ਼ਾਇਦ ਉਹ ਵੀ ਨਹੀਂ, ਜੋ ਕਮਾਉਂਦਾ ਹਾਂ ਉਹ ਖਾ ਉਹ ਖਾਧਾ ਜਾਂਦਾ ਹੈ। ਕੁੜੀ ਦੇ ਬਾਪ ਨੇ ਕਿਹਾ ਕਿ ਮੈਨੂੰ ਤੁਹਾਡੀ ਇੱਕ ਗੱਲ ਚੰਗੀ ਲੱਗੀ ਕਿ ਜੋ ਤੁਹਾਡੇ ਮਨ ਵਿੱਚ ਸੀ ਤੁਸੀਂ ਆ ਕੇ ਇੱਥੇ ਵਿਅਕਤ ਕਰ ਦਿੱਤਾ, ਪਰ ਤੁਸੀਂ ਇਹ ਮਾਹੌਲ ਦੇਖ ਹੀ ਲਿਆ ਹੋਣਾ, ਇਹੋ ਜਿਹੇ ਮਹਿਲ ਦੇ ਵਿੱਚ ਤੁਸੀਂ ਇਹ ਮਹਿਲ ਦੇਖ ਹੀ ਲਿਆ ਹੋਣਾ, ਇਹੋ ਜਿਹੇ ਮਹਿਲ ਦੇ ਵਿੱਚ ਜੰਮੀ ਪਲੀ ਵੱਡੀ ਹੋਈ ਕੁੜੀ ਤੁਹਾਡੇ ਘਰ ਵਿੱਚ ਕਿਵੇਂ ਰਹਿ ਸਕਦੀ ਹੈ। ਇਸ ਦਾ ਮਤਲਬ ਇਹ ਨਾ ਸਮਝੋ ਕਿ ਮੈਂ ਤੁਹਾਨੂੰ ਜਵਾਬ ਦੇ ਰਿਹਾ ਹਾਂ ਜਾਂ ਮੈਂ ਤੁਹਾਡੇ ਬਾਰੇ ਕੋਈ ਗਲਤ ਭਾਵਨਾ ਰੱਖਦਾ ਹਾਂ। ਤੁਸੀਂ ਮਿਹਨਤ ਕਰਦੇ ਹੋ, ਬੜੀ ਵੱਡੀ ਗੱਲ ਹੈ, ਪਰ ਮੈਂ ਇਹ ਕਹਿੰਦਾ ਹਾਂ ਕਿ ਇੱਕ ਮਹੀਨੇ ਦਾ ਸਮਾਂ ਮੈਂ ਤੈਨੂੰ ਦਿੰਦਾ ਹਾਂ, ਮੈਂ ਤੇਰੇ ਤੋਂ ਬਹੁਤੀ ਕੋਈ ਆਸ ਉਮੀਦ ਨਹੀਂ ਰੱਖਦਾ। ਇੱਕ ਮਹੀਨੇ ਦੇ ਵਿੱਚ ਵਿੱਚ ਹਜ਼ਾਰ ਸੋਨੇ ਦੇ ਸਿੱਕਿਆਂ ਦੀ ਤੂੰ ਕਮਾਈ ਕਰ ਲੈ, ਮੈਂ ਮੁਨਾਫਾ ਵੀ ਨਹੀਂ ਕਹਿੰਦਾ, ਸਿਰਫ ਕਮਾਈ ਕਰ ਲੈ ਤੇ ਮੈਨੂੰ ਦੱਸ ਦਵੀਂ ਕਿ ਕਿੱਥੇ ਲੱਗੇ ਹਨ ਤੇ ਹਜ਼ਾਰ ਸੋਨੇ ਦੇ ਸਿੱਕੇ। ਹਾਲਾਂਕਿ ਜੇ ਤੂੰ ਕਮਾਈ ਕਰੇ ਤਾਂ ਤਾਂ ਬਹੁਤ ਹਿੱਸਾ ਇਹਦੇ ਵਿੱਚੋਂ ਮੁਨਾਫੇ ਦਾ ਨਿਕਲੇਗਾ, ਪਰ ਫਿਰ ਵੀ ਤੂੰ ਕਮਾਈ ਕਰ ਲੈ, ਤੇ ਮੇਰੇ ਨਾਲ ਇੱਕ ਮਹੀਨਾ ਬਾਅਦ ਵਿੱਚ ਆ ਕੇ ਮਿਲ ਲਈਂ। ਮੈਂ ਬਿਨਾਂ ਕੋਈ ਹੋਰ ਸਵਾਲ ਕੀਤਿਆਂ, ਬਿਨਾਂ ਕਿਸੇ ਕੋਈ ਸ਼ਰਤ ਦੇ ਮੈਂ ਤੇਰੇ ਘਰ ਮੈਂ ਤੇਰਾ ਘਰ ਦੇ ਮੈਂ ਤੇਰਾ ਘਰ ਨਾ ਦੇਖਾਂਗਾ। ਮੈਂ ਕੋਈ ਹੋਰ ਸ਼ਰਤ ਨਹੀਂ ਰੱਖਾਂਗਾ। ਜੇ ਤੂੰ ਹਜ਼ਾਰ ਸੋਨੇ ਦੇ ਸਿੱਕੇ ਕਮਾ ਕੇ ਲੈ ਆਵੇਂਗਾ ਤਾਂ ਮੈਂ ਵਿਆਹ ਲਈ ਰਾਜ਼ੀ ਹਾਂ। ਜੋ ਵੀ ਨਿਸ਼ਚਿਤ ਸਮਾਂ ਹੈ, ਉਹ ਵਿੱਚ ਵਿਆਹ ਕਰ ਦੇਵਾਂਗਾ। ਇੰਨੀ ਗੱਲ ਕਹਿ ਕੇ ਉਹਨਾਂ ਤੋਂ ਇਜਾਜ਼ਤ ਮੰਗੀ, ਸਲਾਮ ਦੁਆ ਕੀਤੀ ਤੇ ਉਹ ਆਪਣੇ ਘਰ ਨੂੰ ਪਰਤ ਆਇਆ। ਹੁਣ ਇਹ ਆਪਣੇ ਉਸ ਕੰਮ ਦੇ ਉੱਤੇ ਜੁਟ ਗਿਆ ਤੇ ਹੁਣ ਲੜਕੇ ਦੀ ਮਾਤਾ ਨੇ ਇਸ ਨੂੰ ਸਿੱਧੇ ਤੌਰ ਤੇ ਇੱਕ ਜਵਾਬ ਸਮਝਿਆ। ਲੜਕੇ ਨੂੰ ਇਹ ਗੱਲ ਸਪਸ਼ਟ ਹੋ ਗਈ ਸੀ ਕਿ ਇੱਕ ਜਵਾਬ ਹੀ ਹੈ, ਪਰ ਕਿਤੇ ਨਾ ਕਿਤੇ ਮਨ ਵਿੱਚ ਇਹ ਆਸ ਉਮੀਦ ਸੀ ਕਿ ਸ਼ਾਇਦ ਦਿਨਾਂ ਦੇ ਵਿੱਚ ਪਰਮਾਤਮਾ ਬੌੜੇਗਾ, ਨੇੜੇ ਹੋਵੇਗਾ, ਕੋਈ ਨਾ ਕੋਈ ਮਦਦ ਸਹਾਇਤਾ ਕਰ ਦੇਵੇਗਾ। ਖੈਰ, ਸਮਾਂ ਬੀਤਦਿਆਂ ਦੋ ਚਾਰ ਦਿਨ ਲੰਘੇ, ਪਰ ਉਸ ਨੂੰ ਇਹ ਗੱਲ ਦਾ ਅਹਿਸਾਸ ਹੋ ਗਿਆ ਕਿ ਫਰਕ ਕੋਈ ਨਹੀਂ ਪੈਣਾ, ਕਿਉਂਕਿ ਅਜੇ ਵੀ ਸਾਡੇ ਤਾਂ ਖਾਣ ਦੇ ਲਈ ਆਟੇ ਦਾ ਪ੍ਰਬੰਧ ਨਹੀਂ ਹੋ ਰਿਹਾ। ਦਸ ਹਜ਼ਾਰ ਸੋਨੇ ਦੇ ਸਿੱਕੇ ਤਾਂ ਕੋਈ ਰਾਜਾ ਮਹਾਰਾਜਾ ਦੇ ਸਕਦਾ ਹੈ, ਆਮ ਬੰਦੇ ਕੋਲ ਤਾਂ ਹੋ ਹੀ ਨਹੀਂ ਸਕਦਾ। ਸੋਚਿਆ ਕਿ ਸਾਡੇ ਤਾਂ ਤਿੰਨ ਚਾਰ ਨਗਰਾਂ ਕੋਲੋਂ ਕੁੱਲ ਮਿਲਾ ਕੇ ਇੰਨੇ ਸੋਨੇ ਦੇ ਸਿੱਕੇ ਨਹੀਂ ਹੋਣੇ। ਖੈਰ, ਇੱਕ ਦਿਨ ਉਹ ਘਰੇ ਫੁਰਕਤ ਕਰਕੇ ਬਾਜ਼ਾਰੋਂ ਵਾਪਸ ਜਾ ਰਿਹਾ ਸੀ। ਰਾਤ ਦੇ ਖਾਣੇ ਜੋਗਾ ਉਹਦੇ ਕੋਲ ਹੁਣ ਪੈਸਾ ਟਕਾ ਸੀ। ਰਸਤੇ ਦੇ ਵਿੱਚ ਆਉਂਦਿਆਂ ਉਸ ਨੂੰ ਇੱਕ ਸਾਧੂ ਮਿਲਿਆ। ਸਾਧੂ ਨੇ ਉਸ ਨੂੰ ਸਲਾਮ ਦੁਆ ਕੀਤੀ ਤੇ ਕਿਹਾ ਕਿ ਪੁੱਤਰ, ਕੁਝ ਖਾਣ ਲਈ ਕੋਲ ਹੈ? ਤਾਂ ਕਹਿਣ ਲੱਗਿਆ ਕਿ ਮੈਂ ਤਾਂ ਸਿਰਫ ਰਾਤ ਦੇ ਖਾਣੇ ਜੋਗਾ ਰਾਸ਼ਨ ਪਾਣੀ ਲਿਆਂਦਾ ਹੈ, ਖਾਣ ਲਈ ਮੇਰੇ ਕੋਲ ਕੁਝ ਨਹੀਂ ਹੈ। ਮੈਂ ਇੱਕ ਬੇਨਤੀ ਕਰਦਾ ਹਾਂ ਕਿ ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ, ਸਾਡੇ ਲਈ ਖਾਣਾ ਬਣੇਗਾ, ਉੱਥੇ ਇੱਕ ਫੁਲਕਾ ਤੁਸੀਂ ਵੀ ਛਕ ਲਿਓ। ਸਾਧੂ ਨੂੰ ਇਸ ਬੱਚੇ ਦੀ ਗੱਲ ਬੜੀ ਪਸੰਦ ਆਈ ਕਿ ਨਾ ਤਾਂ ਜਵਾਬ ਦੇ ਕੇ ਗਿਆ ਤੇ ਨਾ ਕੁਝ ਹੋਰ। ਸਾਧੂ ਬਾਬੇ ਨੇ ਰਸਤੇ ਦੇ ਵਿੱਚ ਜਾਂਦਿਆਂ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਪਤਾ ਲੱਗਿਆ ਕਿ ਇਹਨਾਂ ਦੇ ਘਰ ਤਾਂ ਗਿਣਤੀ ਦੇ ਚਾਰ ਫੁਲਕੇ ਬਣਦੇ ਹਨ ਤੇ ਉਹਦੇ ਵਿੱਚੋਂ ਇੱਕ ਇਹ ਮੈਨੂੰ ਦੇਣ ਲਈ ਰਾਜ਼ੀ ਹੈ। ਸਾਧੂ ਬਾਬੇ ਨੇ ਫੁਲਕਾ ਛਕਿਆ ਤੇ ਪੁੱਛਿਆ ਕਿ ਇਹ ਤੇਰੇ ਹਿੱਸੇ ਦਾ ਕਿ ਤੇਰੀ ਮਾਤਾ ਦੇ ਹਿੱਸੇ ਦਾ? ਕਹਿਣ ਲੱਗਾ ਕਿ ਨਹੀਂ, ਮਾਤਾ ਬਿਰਧ ਹੈ, ਮਾਤਾ ਆਪਣੀ ਭੁੱਖ ਤੇ ਕਿਵੇਂ ਕਾਬੂ ਕਰ ਸਕਦੀ ਹੈ? ਮੈਂ ਤਾਂ ਇਸ ਵੇਲੇ ਜਵਾਨ ਹਾਂ, ਮੈਂ ਭੁੱਖ ਤੇ ਕਾਬੂ ਕਰ ਸਕਦਾ ਹਾਂ। ਇਸ ਕਰਕੇ ਇਹ ਨਾ ਕਹੋ ਕਿ ਇਹ ਮੇਰੇ ਹਿੱਸੇ ਦਾ ਜਾਂ ਕਿਸੇ ਹੋਰ ਦਾ, ਤੁਹਾਡਾ ਹੀ ਹੈ, ਪਰ ਖਾਣਾ ਉਂਝ ਇਹ ਮੈਂ ਸੀ, ਹੁਣ ਤੁਸੀਂ ਖਾ ਲਿਆ। ਸਾਧੂ ਬਾਬਾ ਇਸ ਮਾਸੂਮੀਅਤ ਖੁਸ਼ ਹੋਇਆ ਤੇ ਕਹਿਣ ਲੱਗਿਆ ਕਿ ਪੁੱਤਰ, ਇੱਕ ਦੋ ਗੱਲਾਂ ਦੱਸਦਾ ਹਾਂ, ਪੱਲੇ ਬੰਨ੍ਹ ਲਵੀਂ ਤੇ ਜ਼ਿੰਦਗੀ ਵਿੱਚ ਕਾਫੀ ਫਾਇਦਾ ਖੱਟ ਲਵੇਂਗਾ। ਕਹਿਣ ਲੱਗਾ, ਜੀ ਦੱਸੋ। ਕਹਿਣ ਲੱਗਾ ਕਿ ਘੜਿਆਂ ਦਾ ਕੰਮ ਕਰਦਾ ਹੈ, ਘੜਿਆਂ ਦੇ ਵਿੱਚ ਪਾਣੀ ਪੈਂਦਾ ਹੈ। ਤੂੰ ਕੱਲ੍ਹ ਤੋਂ ਆਪਣੇ ਕੰਮ ਦੇ ਵਿੱਚੋਂ ਇੱਕ ਹਿੱਸਾ ਲੋਕਾਂ ਦੇ ਦਾਨ ਪੁੰਨ ਤੇ ਲਾਉਣ ਲੱਗ ਪੈ। ਬੇਸ਼ੱਕ ਤੂੰ ਇਸ ਹਾਲਾਤ ਵਿੱਚ ਨਹੀਂ, ਇੰਨੀ ਸਮਰੱਥਾ ਅਜੇ ਨਹੀਂ, ਪਰ ਜੇ ਕੁਝ ਕਰੇਂਗਾ ਤਾਂ ਮਾਲਕ ਸਮਰੱਥਾ ਵੀ ਬਖਸ਼ੇਗਾ।
ਕਹਿਣ ਲੱਗਿਆ, ਜੀ ਠੀਕ ਹੈ। ਸਾਧੂ ਨੇ ਕਿਹਾ ਕਿ ਇੱਕ ਘੜਾ ਹਰ ਰੋਜ਼ ਪਾਣੀ ਦਾ ਭਰ ਕੇ ਹੀ ਦਾਨ ਕਰ ਦੇਣਾ ਹੈ। ਜਿੱਥੇ ਲੱਗਦਾ ਹੈ ਕਿ ਬਹੁਤ ਸਾਰੇ ਰਾਹੀ ਪਾਂਧੀ ਲੋਕ ਲੰਘਦੇ ਹਨ, ਗੁਜ਼ਰਦੇ ਹਨ, ਉੱਥੇ ਇੱਕ ਘੜਾ ਭਰ ਕੇ ਪਾਣੀ ਦਾ ਰੱਖ ਦੇ। ਇਹ ਨਹੀਂ ਕਿ ਖਾਲੀ ਹੋ ਗਿਆ, ਚੁੱਕਣਾ ਹੈ, ਨਹੀਂ, ਕੱਲ੍ਹ ਨੂੰ ਨਵੀਂ ਥਾਂ ਤੇ ਇੱਕ ਘੜਾ ਰੱਖ ਦੇਵੇਂ ਪਾਣੀ ਦਾ ਭਰ ਕੇ। ਪਾਣੀ ਦਾ ਪ੍ਰਬੰਧ ਲੋਕ ਕਰ ਦਿਆ ਕਰਦੇ ਹਨ। ਮੁੱਖ ਦਿੱਕਤ ਕੀ ਹੈ, ਕੋਈ ਆਪਣੇ ਕੋਲੋਂ ਘੜਾ ਨਹੀਂ ਲਿਆ ਕੇ ਰੱਖ ਸਕਦਾ। ਗੱਲ ਪੱਲੇ ਬੰਨ੍ਹ ਲਈ। ਅਗਲੇ ਦਿਨ ਤੋਂ ਹੀ ਇਹ ਸਿਲਸਿਲਾ ਸ਼ੁਰੂ ਕਰ ਲਿਆ। ਲਗਾਤਾਰ ਦਸ ਦਿਨ ਬੀਤੇ, ਜਿੱਥੇ ਦਿਲ ਕਰਦਾ ਉੱਥੇ ਇੱਕ ਘੜਾ ਪਾਣੀ ਦਾ ਰੱਖ ਦਿਆ ਕਰਦਾ ਸੀ। ਇਹ ਵੀ ਪਤਾ ਸੀ ਕਿ ਇਸ ਬਜ਼ੁਰਗ ਸਾਧੂ ਦਾ ਟਿਕਾਣਾ ਕਿੱਥੇ ਹੈ। ਉੱਥੇ ਜਿਹੜਾ ਪਾਣੀ ਦਾ ਘੜਾ ਰੱਖਿਆ ਸੀ, ਉਸ ਪਾਣੀ ਦੇ ਘੜੇ ਨੂੰ ਹਰ ਰੋਜ਼ ਭਰਨ ਦੀ ਜ਼ਿੰਮੇਵਾਰੀ ਵੀ ਆਪ ਲਈ ਸੀ। ਇਸ ਤੋਂ ਇਲਾਵਾ ਉਸ ਬਜ਼ੁਰਗ ਸਾਧੂ ਦੇ ਲਈ ਇੱਕ ਪ੍ਰਸ਼ਾਦਾ ਵੀ ਰੋਜ਼ ਬਣਾ ਕੇ ਲੈ ਕੇ ਜਾਂਦਾ ਸੀ। ਗਿਆਰਾਂ ਦਿਨ ਲੰਘ ਗਏ। ਬਾਰ੍ਹਵੇਂ ਦਿਨ ਦੇਖਿਆ ਕਿ ਸਾਧੂ ਬਾਬਾ ਮੌਜੂਦ ਨਹੀਂ ਸੀ। ਆਸ-ਪਾਸ ਦੇਖਿਆ, ਸਾਧੂ ਬਾਬਾ ਕਿਤੇ ਨਹੀਂ ਮਿਲਿਆ। ਅੱਜ ਜਿਹੜਾ ਹੱਥ ਦੇ ਵਿੱਚ ਫੁਲਕਾ ਸੀ, ਉਸ ਦੇ ਛੋਟੇ-ਛੋਟੇ ਟੁਕੜੇ ਕਰਕੇ ਜੀਵ ਜੰਤੂਆਂ ਨੂੰ ਪਾ ਦਿੱਤੇ। ਦੂਜੇ ਦਿਨ ਵੀ ਇੱਕ ਫੁਲਕਾ ਲੈ ਆਇਆ, ਸ਼ਾਇਦ ਅੱਜ ਸਾਧੂ ਬਾਬਾ ਹੋਵੇ, ਪਰ ਅਗਲੇ ਦਿਨ ਵੀ ਬਾਬਾ ਉੱਥੇ ਨਹੀਂ ਸੀ। ਕਰਦਿਆਂ ਕਰਾਉਂਦਿਆਂ ਇਸ ਤਰੀਕੇ ਦੇ ਨਾਲ ਉਹ ਤੀਜੇ ਦਿਨ ਆ ਗਿਆ, ਜਿਸ ਦਿਨ ਕੁੜੀ ਦੇ ਪਿਓ ਤੇਈਵਾਂ ਦਿਨ ਆ ਗਿਆ, ਜਿਸ ਦਿਨ ਕੁੜੀ ਦੇ ਪਿਓ ਨੇ ਆਖਰੀ ਮਿਤੀ ਦਿੱਤੀ ਸੀ। ਅੱਜ ਤੇਈਵੇਂ ਦਿਨ ਭਰੇ ਹੋਏ ਮਨ ਦੇ ਨਾਲ ਸ਼ਹਿਰ ਨੂੰ ਇਹ ਜਿਹੜੇ ਘੜੇ ਬਣੇ ਸੀ ਉਹ ਲੈ ਕੇ ਗਿਆ ਤੇ ਫਰੋਖਤ ਕਰਕੇ ਆਉਣਾ। ਅੱਜ ਜਦੋਂ ਇਹ ਬਾਜ਼ਾਰ ਨੂੰ ਜਾ ਰਿਹਾ ਸੀ ਤਾਂ ਮਾਂ ਨੇ ਇੱਕ ਅਜੀਬ ਕਿਸਮ ਦੀ ਤਾਰੀਫ ਅਜੀਬ ਕਿਸਮ ਦੀ ਤੜਫ ਤਾਰੀਫ ਕੀਤੀ ਸੀ, ਕਿਉਂਕਿ ਅੱਜ ਘੜਿਆਂ ਦੇ ਵਿੱਚ ਇੱਕ ਖਾਸ ਕਿਸਮ ਦੀ ਲਿਸ਼ਕ ਸੀ। ਮਾਂ ਕਹਿਣ ਲੱਗੀ ਕਿ ਪੁੱਤਰ, ਮਿੱਟੀ ਵੀ ਤੂੰ ਉਹੀ ਲੈ ਕੇ ਆਇਆ ਹੈ, ਹੱਥ ਵੀ ਮੇਰੇ ਉਹੀ ਨੇ, ਪਰ ਅੱਜ ਘੜਿਆਂ ਦੀ ਬਣਤਰ ਕੁਝ ਕੁਝ ਵੱਖਰੀ ਹੈ। ਅੱਜ ਬਹੁਤ ਹੀ ਜ਼ਿਆਦਾ ਲਿਸ਼ਕ ਚਮਕ ਰਹੇ ਹਨ। ਸੱਚ ਦੱਸਾਂ ਤਾਂ ਮੈਂ ਆਪਣੀ ਸਾਰੀ ਉਮਰ ਦੇ ਵਿੱਚ ਐਸੇ ਘੜੇ ਆਪਣੇ ਹੱਥਾਂ ਦੇ ਨਾਲ ਨਹੀਂ ਬਣਾਏ। ਅੱਜ ਕੁਝ ਨਾ ਕੁਝ ਖਾਸ ਜ਼ਰੂਰ ਹੈ। ਅੱਜ ਘੜਿਆਂ ਦੀ ਗਿਣਤੀ ਵੀ ਜ਼ਿਆਦਾ ਸੀ। ਮਾਂ ਦੀ ਕਹੀ ਗੱਲ ਸੁਣ ਕੇ ਮਨ ਦੇ ਵਿੱਚ ਮਨ ਦੇ ਵਿੱਚ ਇੱਕ ਅਜੀਬ ਕਿਸਮ ਦਾ ਭਰੋਸਾ ਸੀ। ਬਾਜ਼ਾਰ ਚਲਾ ਗਿਆ ਤੇ ਵਾਕਿਆ ਹੀ ਜਿਹੜੀ ਅੱਗੇ ਅੱਧੀ ਕੀਮਤ ਦੇ ਵਿੱਚ ਘੜੇ ਨਹੀਂ ਸੀ ਵਿਕਦੇ, ਅੱਜ ਦੁੱਗਣੀ ਤਿੱਗਣੀ ਕੀਮਤ ਤੇ ਵਿਕ ਰਹੇ ਸਨ। ਅੱਜ ਤਾਂ ਇਸ ਤਰ੍ਹਾਂ ਸੀ ਕਿ ਮੂੰਹ ਮੰਗੀ ਕੀਮਤ ਦੇ ਘੜੇ ਫਰੋਖਤ ਹੋ ਗਏ। ਉਧਰ ਮਾਂ ਨੇ ਸੋਚਿਆ ਕਿ ਅੱਜ ਉਹਦੇ ਕੋਲ ਘੜੇ ਜ਼ਿਆਦੇ ਹਨ, ਵੇਚਣ ਦੇ ਸਮਾਂ ਬਹੁਤ ਜ਼ਿਆਦਾ ਲੱਗ ਜਾਵੇਗਾ। ਅੱਜ ਮਿੱਟੀ ਪੱਟਣ ਉਹ ਨਹੀਂ ਜਾ ਸਕੇਗਾ, ਕਿਉਂ ਥੱਕ ਕੇ ਆਏਗਾ। ਅੱਜ ਮਿੱਟੀ ਪੁੱਟਣ ਦਾ ਕੰਮ ਮੈਂ ਖੁਦ ਕਰ ਲੈਂਦੀ ਹਾਂ। ਜਦੋਂ ਉਹ ਉੱਥੇ ਜਾਂਦੀ ਹੈ, ਮਿੱਟੀ ਵਾਲੀ ਥਾਂ ਤੇ ਮਿੱਟੀ ਪੁੱਟਦੀ ਹੈ ਤੇ ਧਰਤੀ ਦੇ ਹੇਠਾਂ ਤੋਂ ਇੱਕ ਗਾਗਰ ਨਿਕਲਦੀ ਹੈ। ਗਾਗਰ ਇਹ ਸੋਨੇ ਦੀਆਂ ਅਸ਼ਰਫੀਆਂ ਦੇ ਨਾਲ, ਮੋਹਰਾਂ ਦੇ ਨਾਲ ਭਰੀ ਹੁੰਦੀ ਹੈ। ਬੜਾ ਇਸ ਨੇ ਧੰਨਵਾਦ ਕੀਤਾ ਪਰਮਾਤਮਾ ਦਾ ਕਿ ਮੇਰੇ ਬੱਚੇ ਦੇ ਮਨ ਦੇ ਵਿੱਚ ਇੱਕ ਚੀਜ਼ ਸੀ। ਮੈਂ ਆਪਣੇ ਬੱਚੇ ਦੇ ਲਈ ਇੱਕ ਸੁਪਨਾ ਦੇਖਿਆ ਸੀ, ਇੱਕ ਸਿਆਣੀ ਕੰਨਿਆ ਦੇ ਨਾਲ ਉਹਦਾ ਵਿਆਹ ਕਰਾਂਗੇ ਤੇ ਅੱਜ ਜਾਪਦਾ ਹੈ ਉਹ ਸੁਪਨਾ ਪੂਰਾ ਹੋ ਜਾਵੇਗਾ। ਬਾਜ਼ਾਰ ਤੋਂ ਜਦੋਂ ਬੱਚਾ ਆਇਆ ਤਾਂ ਉਹ ਵੀ ਬਹੁਤ ਖੁਸ਼ ਸੀ ਕਿ ਮਾਂ ਮੂੰਹ ਮੰਗੀਆਂ ਕੀਮਤਾਂ ਦੇ ਘੜੇ ਫਰੋਖਤ ਹੋ ਗਏ ਹਨ। ਪਰ ਜਦੋਂ ਖੁਸ਼ਖਬਰੀ ਮਾਂ ਨੇ ਦੱਸੀ ਤਾਂ ਇਸ ਮੁੰਡੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਇੱਕ ਵਾਰ ਫੇਰ ਤੋਂ ਉਸ ਸ਼ਾਹੂਕਾਰ ਦੇ ਘਰ ਵੱਲ ਨੂੰ ਚੱਲ ਪਿਆ। ਉਸੇ ਬਲਦ ਗੱਡੇ ਦੇ ਉੱਤੇ ਇਹ ਗਾਗਰ ਰੱਖੀ ਅਤੇ ਉਸ ਸੇਠ ਦੇ ਘਰ ਪਹੁੰਚ ਗਿਆ। ਸੇਠ ਨੂੰ ਵੀ ਕੋਈ ਨਾ ਕੋਈ ਆਸ ਉਮੀਦ ਸੀ। ਉਸਨੇ ਘਰ ਵਿੱਚ ਥੋੜ੍ਹਾ ਬਹੁਤ ਇੰਤਜ਼ਾਮ ਕੀਤਾ ਹੋਇਆ ਸੀ। ਜਾ ਕੇ ਸੇਠ ਦੇ ਅੱਗੇ ਉਹ ਗਾਗਰ ਉਲਟਾਉਂਦਿਆਂ ਕਿਹਾ ਕਿ ਗਿਣ ਲਵੋ, ਹਜ਼ਾਰ ਤੋਂ ਤਾਂ ਵੱਧ ਹੀ ਹਨ। ਸੇਠ ਕਹਿਣ ਲੱਗਿਆ ਕਿ ਵਾਹ ਬਾਈ ਵਾਹ, ਮੈਨੂੰ ਤੇਰਾ ਜਿਹੜਾ ਤੇਰੇ ਆਪਣੇ ਆਪ ਦੇ ਵਿੱਚ ਆਤਮ ਵਿਸ਼ਵਾਸ ਸੀ, ਉਹ ਮੈਨੂੰ ਪਹਿਲਾਂ ਹੀ ਬਹੁਤ ਚੰਗਾ ਲੱਗਿਆ ਸੀ। ਅੱਜ ਬਹੁਤ ਵਧੀਆ ਹੋਇਆ ਕਿ ਤੂੰ ਸੋਨੇ ਦੀਆਂ ਮੋਹਰਾਂ ਵੀ ਕਮਾ ਕੇ ਲੈ ਆਇਆ ਹੈ, ਪਰ ਇਹ ਸਾਰੀਆਂ ਸੋਨੇ ਦੀਆਂ ਮੋਹਰਾਂ ਇਸ ਗਾਗਰ ਦੇ ਵਿੱਚ ਵਾਪਸ ਭਰ ਲੈ। ਮੇਰੇ ਕੋਲ ਪਰਮਾਤਮਾ ਦਾ ਦਿੱਤਾ ਸਾਰਾ ਕੁਝ ਹੈ, ਕਿਸੇ ਚੀਜ਼ ਦੀ ਕਮੀ ਨਹੀਂ। ਤੈਨੂੰ ਲੱਗਦਾ ਹੈ ਕਿ ਮੈਨੂੰ ਸੋਨੇ ਦੀਆਂ ਮੋਹਰਾਂ ਦੀ ਕੋਈ ਕਮੀ ਹੈ। ਇਹ ਜਿਹੜੀ ਮੈਂ ਸ਼ਰਤ ਰੱਖੀ ਸੀ, ਇਹ ਸਿਰਫ ਤੇਰੇ ਲਈ ਤੇ ਤੇਰੀ ਤੇਰੀ ਬੱਚੀ ਲਈ ਸੀ। ਮੈਂ ਚਾਹੁੰਦਾ ਸੀ ਕਿ ਤੁਹਾਡਾ ਭਵਿੱਖ ਸੁਧਰੇ, ਹੋਰ ਮੈਨੂੰ ਤੇਰੇ ਤੋਂ ਕੋਈ ਵੀ ਲਾਲਚ ਨਹੀਂ ਸੀ। ਇਸ ਦੇ ਨਾਲ ਹੀ ਉਸਨੇ ਨਿਸ਼ਚਿਤ ਕਰ ਦਿੱਤੀ। ਤੇ ਕਹਾਣੀਕਾਰ ਸਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਬਹੁਤੀ ਵਾਰ ਕੀ ਹੁੰਦਾ ਹੈ ਕਿ ਇੱਕ ਬੰਦਾ ਜ਼ਿੰਦਗੀ ਵਿੱਚ ਸਿਰਫ ਨਿਰਾਸ਼ਾ ਲੈ ਕੇ ਜਿਉਂਦਾ ਹੈ ਤੇ ਉਸਨੂੰ ਲੱਗਦਾ ਹੈ ਕਿ ਸਾਰੇ ਦਰਵਾਜ਼ੇ ਬੰਦ ਹੋ ਗਏ ਹਨ, ਪਰ ਕਿਤੇ ਨਾ ਕਿਤੇ ਜਦੋਂ ਇੱਕ ਬੰਦਾ ਖੁਦ ਨੂੰ ਇਸ ਕੰਮ ਦੇ ਸਕਸ਼ਮ ਸਮਝਦਾ ਹੈ ਕਿ ਮੈਂ ਕੁਝ ਵੀ ਚੀਜ਼ ਕਰ ਸਕਦਾ ਹਾਂ, ਪਰਮਾਤਮਾ ਵੱਲੋਂ ਦਿੱਤੀ ਮੇਰੇ ਕੋਲ ਹਰ ਇੱਕ ਚੀਜ਼ ਹੈ, ਜੇ ਪਰਮਾਤਮਾ ਨੇ ਮੈਨੂੰ ਸਾਰੇ ਅੰਗ ਪੂਰੇ ਦਿੱਤੇ ਹਨ, ਜੇ ਹੱਥ ਪੈਰ ਦਿੱਤੇ ਹਨ ਤੇ ਮੈਨੂੰ ਸਿਹਤ ਜਾਮੀ ਦਿੱਤੀ ਹੈ, ਤੇ ਹੁਣ ਇਸ ਤੋਂ ਬਾਅਦ ਪਰਮਾਤਮਾ ਕੀ ਦਿੰਦਾ ਹੈ। ਜਦੋਂ ਬੰਦਾ ਇਹ ਸੋਚਦਾ ਹੈ ਕਿ ਪਰਮਾਤਮਾ ਮੈਨੂੰ ਹਰ ਇੱਕ ਆਮ ਬੰਦੇ ਵਰਗਾ ਬਣਾ ਕੇ ਭੇਜਿਆ, ਤੇ ਅੱਜ ਜਿਹੜੇ ਬੰਦੇ ਬਹੁਤ ਸਾਰੀਆਂ ਥਾਵਾਂ ਉੱਚੀਆਂ ਸਰ ਕਰ ਬੈਠੇ ਹਨ, ਕਾਮਯਾਬ ਹੋ ਗਏ ਹਨ, ਮੈਂ ਉਹਨਾਂ ਵਾਂਗੂ ਮੈਂ ਵੀ ਉਹਨਾਂ ਵਾਂਗੂ ਕਾਮਯਾਬ ਹੋ ਸਕਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।